ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ ਸ਼੍ਰੀ ਮੁਕਤਸਰ ਸਾਹਿਬ ਤੋਂ। ਦਿਵਿਆਂਗ ਆਖਰੀ ਉਮੀਦ ਵੈਲਫੇਅਰ ਸੋ- ਸੇਵਾ ਸੋਸਾਇਟੀ ਸ਼੍ਰੀ ਮੁਕਤਸਰ ਸਾਹਿਬ ਵਿਖੇ United Wheelchair Cricket Series T twenty match ਕਰਵਾਇਆ ਗਿਆ। ਨੌਂ ਤਾਰੀਖ ਨੂੰ ਫਾਈਨਲ ਮੈਚ ਜਿਹੜਾ ਖੇਡਿਆ ਜਾਵੇਗਾ। ਮੌਕੇ ਤੇ ਪਹੁੰਚੇ ਹੋਏ ਪ੍ਰਬੰਧਕ ਅਤੇ ਖਿਡਾਰੀਆਂ ਦੇ ਨਾਲ ਕਰਾਉਂਦੇ ਹਾਂ ਤੁਹਾਡੀ ਰੂਬਰੂ ਗੱਲਬਾਤ, ਕੀ ਕਹਿਣਾ ਉਹਨਾਂ ਦਾ ਇਸ ਮੈਚ ਨੂੰ ਲੈ ਕੇ।
ਮੁਕਤਸਰ ਨਿਵਾਸੀਆਂ ਨੂੰ। ਅੱਜ ਆਪਾਂ ਐਸਜੀਪੀਸੀ ਕਾਨਫਰੰਸ ਗਰਾਊਂਡ ਦੇ ਵਿੱਚ ਅ, ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਅ, ਵੱਲ ਵਧਦੀ ਹੋਈ ਵੀਲ ਚੇਅਰ ਕ੍ਰਿਕਟ ਐਸੋਸੀਏਸ਼ਨ ਪੰਜਾਬ ਤੇ ਡਿਵਾਈਨ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਵੱਲੋਂ ਵੀਲ ਚੇਅਰ ਮੈਚ ਜੋ ਹੋ ਰਹੇ ਆ, ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਇਹਨਾਂ ਅ, ਦੇ ਪ੍ਰਧਾਨ ਸਲਵਿੰਦਰ ਸਿੰਘ ਮਾਸਟਰ ਜੀ ਤੇ ਵਿੱਕੀ ਜੀ, ਅ, ਆਪਣਾ ਸੰਦੀਪ ਸਿੰਘ, ਜਿਨ੍ਹਾਂ ਨੇ ਇਹ ਉਪਰਾਲਾ ਅ, ਸ਼ੁਰੂ ਕੀਤਾ। ਪਿ- ਪਿਛਲੇ ਸਾਲ ਵੀ ਅ, ਮਾਰਚ ਦੇ ਵਿੱਚ ਬਹੁਤ ਸੋਹਣਾ ਇਹਨਾਂ ਨੇ ਅ, ਪੰਜਾਬ ਐਂਡ ਹਰਿਆਣਾ ਦਾ ਅ, ਕੀਤਾ ਸੀਗਾ ਤੇ ਐਤਕੀ ਅ, ਦੋ ਟੀਮਾਂ ਹੈਗੀਆਂ, ਅ, ਪੰਜਾਬ ਗ੍ਰੀਨ ਐਂਡ ਪੰਜਾਬ ਬਲੂ, ਜੋ ਕਿ ਦੋ ਦਿਨਾਂ ਦਾ ਸੀਰੀਜ਼ ਟਵੰਟੀ ਟਵੰਟੀ ਸੀਰੀਜ਼ ਮੈਚਿਸ ਹੈ ਤੇ ਉਹਨਾਂ ਨੂੰ ਇਹ ਆਰਗੇਨਾਈਜ਼ ਸਲਵਿੰਦਰ ਮਾਸਟਰ ਜੀ ਨੇ ਕੀਤਾ, ਜੋ ਕਿ ਬਹੁਤ ਸ਼ਲਾਘਾਯੋਗ ਕਦਮ ਹੈ। ਇਹਨਾਂ ਦੇ ਹੌਸਲੇ ਨੂੰ ਆਪਾਂ ਸਲੂਟ ਕਰਦੇ ਹਾਂ। ਵੀਰ ਤੇ ਸ੍ਰੀ ਮੁਕਤਸਰ ਸਾਹਿਬ ਦੇ ਸਾਰੇ ਸ- ਨਿਵਾਸੀਆਂ ਨੂੰ ਕਹਿੰਦੇ ਹਾਂ ਕਿ ਆਸੇ-ਪਾਸੇ ਸਾਰੇ ਪਲੀਜ਼ ਵਿਜ਼ਿਟ ਕਰਕੇ ਜਾਓ ਤੇ ਇਹਨਾਂ ਨੂੰ ਪਲੀਜ਼ ਕਾਈਂਡਲੀ ਆਪਦਾ ਹੌਸਲਾ ਅਫਜ਼ਾਈ ਦਿਓ। Thank you very much.
ਹਰ ਸਾਲ ਕਰਾਏ ਜਾਂਦੇ ਨੇ?
ਪਿਛਲੇ ਸਾਲ ਤੋਂ ਸ਼ੁਰੂ ਹੋਇਆ ਤੇ ਰੈਗੂਲਰਲੀ ਹਰੇਕ ਸਾਲ ਇਹ ਕੰਟੀਨਿਊ ਹੋਇਆ ਕਰੂਗਾ।
ਕਿੰਨੇ ਮੈਚ ਹੋਣੇ ਨੇ?
ਅ, ਅੱਜ ਦੋ ਮੈਚ ਹੋਣੇ ਆ, ਟਵੰਟੀ ਟਵੰਟੀ ਦੇ ਦੋ ਮੈਚ ਹੋਣਗੇ, ਕੱਲ ਫਾਈਨਲ ਮੈਚ ਹੋਊਗਾ।
ਕਿੰਨੀਆਂ ਟੀਮਾਂ ਨੇ?
ਇਹ ਦੋ ਹੀ ਟੀਮਾਂ, ਇੱਕ ਤਾਂ ਪੰਜਾਬ ਬਲੂ ਤੇ ਅ, ਪੰਜਾਬ ਗ੍ਰੀਨ। ਇਹ ਪੰਜਾਬ ਲੈਵਲ ਦਾ ਆਪਣਾ ਇਵੈਂਟ ਹੈ।
ਕੀ ਨਾਮ ਹੈਗਾ ਔਰ ਜਿਹੜੇ ਮੈਚ ਅੱਜ ਕਰਵਾਏ ਜਾ ਰਹੇ ਨੇ, ਕੀ ਕਹੋਗੇ ਇਸ ਬਾਰੇ?
ਮੇਰਾ ਨਾਮ ਵਿੱਕੀ ਗੋਲਨਾ ਹੈ। ਮੈਂ ਵੀਲਚੇਅਰ ਕ੍ਰਿਕਟ ਐਸੋਸੀਏਸ਼ਨ ਵੱਲੋਂ ਔਰ ਦਿਵਿਆਂਗ ਆਖਰੀ ਉਮੀਦ ਵੱਲੋਂ ਇਹ ਮੈਚ ਕਰਵਾਇਆ ਜਾ ਰਿਹਾ ਹੈ ਔਰ ਮੈਂ ਗ੍ਰੀਨ ਟੀਮ ਦਾ, ਪੰਜਾਬ ਟੀਮ ਦਾ ਕੈਪਟਨ ਹਾਂ ਔਰ ਮੈਂ ਪੰਜਾਬ ਟੀਮ ਦਾ ਮੈਂਬਰ ਵੀ ਹਾਂ। ਔਰ ਇਹ ਜੋ ਵੀ ਟੂਰਨਾਮੈਂਟ ਅੱਜ ਹੋ ਰਿਹਾ ਹੈ ਵੀਲਚੇਅਰ ਕ੍ਰਿਕਟ, ਇਹ ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ ਕਿ ਆਲ ਓਵਰ ਸਾਰੇ ਹੀ ਪੰਜਾਬ ਦੇ ਵਿੱਚੋਂ ਇਹ ਇੱਥੋਂ ਪਲੇਅਰ ਆਏ ਨੇ ਖੇਡਣ ਲਈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। Thank you.
ਅੱਗੇ ਵੀ ਹੁੰਦੇ ਰਹਿਣਗੇ ਮੈਚ ਜੀ?
ਇਹ ਅਸੀਂ ਸੋ- ਅਸੀਂ ਲਗਾਤਾਰ ਇਹ ਮੈਚ ਕਰਾਉਂਦੇ ਰਵਾਂਗੇ। ਹਰ ਸਾਲ ਅਸੀਂ ਇਹ ਮੈਚ ਕਰਾ ਪਿਛਲੇ ਟਾਈਮ ਸਤਾਈ ਅਪ੍ਰੈਲ ਹਰਿਆਣਾ ਤੇ ਪੰਜਾਬ ਦਾ ਮੈਚ ਸੀ ਤੇ ਹੁਣ ਅਸੀਂ ਅੱਗੇ ਸੋਚ ਰਹੇ ਅਸੀਂ ਚਾਰ ਟੀਮਾਂ ਦਾ ਮੈਚ ਕਰਵਾਈਏ।
ਇਹ ਟੀਮਾਂ ਕਿੱਥੋਂ ਕਿੱਥੋਂ ਦੀਆਂ ਨੇ ਦੋਨੋਂ?
ਇਹ ਇਹ ਜਿਹੜੇ ਮੈਚ ਚੱਲ ਰਹੇ, ਅੱਜ ਦਾ ਮੈਚ ਜੋ ਚੱਲ ਰਿਹਾ, ਇਹ ਪੰਜਾਬ ਦੇ ਆਲ ਓਵਰ ਪੰਜਾਬ ਤੋਂ ਹੀ ਹੈ ਸਾਰੇ ਪਲੇਅਰ, ਜੋ ਆਪਣੇ ਆਸ-ਪਾਸ ਦੇ ਲੁਧਿਆਣਾ, ਚੰਡੀਗੜ੍ਹ, ਕੋਟਕਪੁਰਾ, ਫਰੀਦਕੋਟ, ਮੁਕਤਸਰ ਤੋਂ ਸਾਰੇ ਹੀ ਹੈਗੇ ਆ। ਇਹ ਪੰਜਾਬ ਗ੍ਰੀਨ ਅਤੇ ਪੰਜਾਬ ਬਲੂ ਦੇ ਮੈਚ ਨੇ। ਫਿਰ ਇਹ ਪੰਜਾਬ ਦੇ ਹੀ ਪਲੇਅਰ ਨੇ ਦੋਨੋਂ।
ਵੈਸੇ ਟੀਮਾਂ ਪੰਜਾਬ
ਔਰ ਉਸ ਤੋਂ ਬਾਅਦ ਅਸੀਂ ਅੱਗੇ ਸੋਚ ਰਹੇ ਹਾਂ ਵੀ ਅ, ਆਪਾਂ ਚਾਰ ਟੀਮਾਂ ਬੁਲਾ ਕੇ ਮੈਚ ਕਰਵਾਈਏ। ਅਗਲੇ ਸਾਲ ਜੋ ਵੀ ਹੋਏਗਾ, ਅਸੀਂ ਚਾਰ ਟੀਮਾਂ ਦਾ ਮੈਚ ਕਰਵਾਵਾਂਗੇ।
ਕੀ ਨਾਮ ਹੈਗਾ ਜੀ ਜਿਹੜਾ ਮੈਚ ਕਰਵਾਏ ਜਾ ਰਹੇ ਨੇ? ਅਹ ਕੀ ਕਹੋਗੇ ਇਸ ਬਾਰੇ, ਕਿੰਨੇ ਮੈਚ ਕਰਵਾਏ ਜਾ ਰਹੇ ਨੇ?
ਮੈਂ ਸਲਵਿੰਦਰ ਸਿੰਘ ਜਟਾਣਾ ਜੀ, ਦਿਵਿਆਂਗ ਆਖਰੀ ਉਮੀਦ ਵੈਲਫੇਅਰ ਸੋਸਾਇਟੀ ਦਾ ਪ੍ਰੈਜ਼ੀਡੈਂਟ ਬੋਲਦਾ ਜੀ। ਇਹ ਦੋ ਅ, ਦੋ ਟੀਮਾਂ ਦੇ ਵਿਚਕਾਰ ਮੈਚ ਕਰਵਾ ਰਹੇ ਗਿਆ ਸੀ, ਪੰਜਾਬ ਗ੍ਰੀਨ ਤੇ ਪੰਜਾਬ ਬਲੂ ਦੇ ਵਿੱਚ। ਇਹ ਟੀਮਾਂ ਜਿਹੜੀਆਂ ਗਈਆਂ ਤਿਆਰ ਕੀਤੀਆਂ ਗਈਆਂ ਪੰਜਾਬ ਵੱਲੋਂ। ਇਸ ਤੋਂ ਪਹਿਲੇ ਬਾਈ ਤਰੀਕ ਨੂੰ ਜਿਹੜਾ ਹੈਗਾ ਟ੍ਰਾਇਲ ਕਰਵਾਇਆ ਗਿਆ ਸੀ, ਜਿਨ੍ਹਾਂ ਚੋਂ ਬਾਰਾਂ ਜਿਹੜੇ ਹੈਗੇ ਆ ਆਪਣੇ ਪਲੇਅਰ ਸਿਲੈਕਟ ਹੋਏ ਸੀ। ਉਹਨਾਂ ਬਾਰਾਂ ਨੂੰ ਹੁਣ ਇਹਨਾਂ ਦੇ ਵਿੱਚ ਮਿਕਸ ਕਰਕੇ ਇੱਕ ਦੋਨੋਂ ਦੋ ਟੀਮਾਂ ਬਣਾਈਆਂ ਗਈਆਂ ਜੀ, ਪੰਜਾਬ ਗ੍ਰੀਨ ਤੇ ਪੰਜਾਬ ਬਲੂ। ਤੇ ਆਪਣਾ ਅ, ਸਾਰੇ ਸਾਥੀਆਂ ਦਾ ਬਹੁਤ ਸਹਿਯੋਗ ਹੈਗਾ। ਕਾਫੀ ਆਪਣੇ ਮੰਤਰੀ ਸਾਹਿਬ ਵੀ ਆ ਰਹੇ ਹੈਗੇ ਆ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਹੈ ਇਸ ਨੂੰ ਕਿ ਹਾਂ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੇ ਅਸੀਂ ਹੋਰ ਵੀ ਇਸ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਪਾਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਸਕੀਏ। ਇਸ ਤੋਂ ਇਲਾਵਾ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਇਹ ਖੇਡਾਂ ਵੱਲ ਲਾ ਕੇ ਤੇ ਜਿਹੜਾ ਨਸ਼ੇ ਦੀ ਕੋਹੜ ਹੈਗੇ ਆ, ਉਹਨੂੰ ਪੰਜਾਬ ਵਿੱਚ ਕੱਢਣ ਦੀ ਕੋਸ਼ਿਸ਼ ਕਰਾਂਗੇ ਜੀ।
ਕਿੰਨੇ ਮੈਚ ਨੇ ਅੱਜ ਔਰ ਕਿੰਨੇ ਦਿਨ ਚੱਲਣੇ?
ਸਰ, ਅੱਜ ਇੱਕ ਮੈਚ ਹੈਗਾ ਤੇ ਕੱਲ ਸੰਡੇ ਨੂੰ ਇਹ ਦੋ ਮੈਚ ਖੇਡੇ ਜਾਣਗੇ ਜੀ ਇਸੇ ਗਰਾਊਂਡ ਦੇ ਵਿੱਚ।
ਕਿਹੜੇ ਮੈਚ ਨੇ?
ਇਹ T twenty wheelchair cricket tournament ਹੈ ਜੀ ਤੇ ਤੇ ਟੀ ਟਵੰਟੀ ਮਤਲਬ ਖੇਡੇ ਜਾਣੇ ਹੈਗੇ ਆ। ਦੋ ਅ, ਤਿੰਨ ਮੈਚ ਆ ਟੋਟਲ। ਅੱਜ ਇੱਕ ਖੇਡਿਆ ਜਾਣਾ ਤੇ ਕੱਲ ਦੋ ਖੇਡੇ ਜਾਣਗੇ ਜੀ। ਇਹ
ਪੰਜਾਬ ਦੇ ਲਈ ਕਰਾਏ ਜਾ ਰਹੇ ਨੇ ਜਾਂ
ਇਹ ਸਰ ਦਿਵਿਆਂਗ ਦਿਵਿਆਂਗ ਆਖਰੀ ਉਮੀਦ ਵੈਲਫੇਅਰ ਸੋਸਾਇਟੀ ਸੁਸਾਇਟੀ ਵੱਲੋਂ ਅਤੇ ਅ, ਕ੍ਰਿਕਟ ਐਸੋਸੀਏਸ਼ਨ ਵੱਲੋਂ ਇਹ ਮੈਚ ਕਰਵਾਏ ਜਾ ਰਹੇ ਹੈਗੇ ਆ।
ਰਾਹੁਲ ਜੀ, ਅੱਜ ਮੈਚ 'ਤੇ ਪਹੁੰਚੇ ਹੋ, ਕਿਵੇਂ ਦਾ ਲੱਗਿਆ, ਕੀ ਕਹੋਗੇ ਮੈਚ ਬਾਰੇ?
ਯਾਰ, ਬਹੁਤ ਵਧੀਆ ਉਪਰਾਲਾ ਹੈ ਮੇਰੇ ਦੋਸਤਾਂ ਬਈ ਗਗਨ ਹੋਰਾਂ ਵੱਲੋਂ। ਪਿਛਲੇ ਸਾਲ ਵੀ ਇਹਨਾਂ ਨੇ ਬਹੁਤ ਸੋਹਣਾ ਟੂਰਨਾਮੈਂਟ ਕਰਾਇਆ ਸੀ। ਵੇਖੋ, ਇਸ ਚੀਜ਼ ਨਾਲ ਬੱਚਿਆਂ ਨੂੰ ਇੱਕ ਹੌਸਲਾ ਮਿਲਦਾ ਹੈ, ਇੱਕ ਸੋਚ ਬਦਲਦੀ ਹੈ, ਇੱਕ ਕੰਮ ਕਰਨ ਦਾ ਸ਼ੌਂਕ ਜਾਗਦਾ ਹੈ। ਚਲੋ, ਪਰਮਾਤਮਾ ਨੇ ਨੁਕਸਾਨ ਕੀਤਾ ਹੈ, ਪਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋਣੀ ਹੈ। ਬੱਚੇ ਕਿਹੜਾ ਸੋਹਣਾ ਮੈਚ ਲਾਸਟ ਵੀ ਵੇਖੇ ਹੈ, ਇਸ ਸਾਲ ਫੇਰ ਦੋਸਤਾਂ ਦਾ ਧੰਨਵਾਦ ਜਿਨ੍ਹਾਂ ਨੇ ਬੜਾ ਸੋਹਣਾ ਇਹਨੂੰ ਆਰਗੇਨਾਈਜ਼ ਕਰਾਉਂਦੇ ਆ। ਤੋ ਪਰਮਾਤਮਾ ਦੀ ਕਿਰਪਾ ਨਾਲ ਅੱਜ ਹੋਰ, ਕੱਲ੍ਹ ਹੋਰ, ਆਉਣ ਵਾਲੇ ਸਮੇਂ 'ਚ ਵੀ ਇਹਨੂੰ ਹੋਰ ਉਪਰਾਲਾ ਮਿਲੂਗਾ ਤੇ ਹੋਰ ਚੰਗਾ ਹੋਊਗਾ। ਆ ਪੰਜਾਬ ਵਾਸਤੇ, ਪੰਜਾਬ ਦੇ ਬੱਚਿਆਂ ਵਾਸਤੇ ਬਹੁਤ ਚੰਗੀ ਚੀਜ਼ ਹੈ।
ਲੱਗਦਾ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ।
ਬਹੁਤ ਜ਼ਰੂਰੀ ਹੈ ਯਾਰ, ਆ ਉਦਮ ਕਰਨਾ ਪੈਂਦਾ, ਆਪ ਕਰਨਾ ਪੈਂਦਾ। ਹੁਣ ਗਗਨ ਦਾ ਧੰਨਵਾਦ ਮੈਂ ਤਾਂ ਕਰ ਰਿਹਾ ਕਿ ਗਗਨ ਨੇ ਉਦਮ ਕੀਤਾ। ਪਿਛਲੇ ਸਾਲ ਵੀ ਬਹੁਤ ਸੋਹਣਾ ਮੈਚ ਕਰਾਇਆ ਸੀ, ਉਹ ਨੈਸ਼ਨਲ ਸਕੂਲ 'ਚ ਹੋਈ ਸੀ, ਇਸ ਸਾਲ ਇੱਥੇ ਕਰਾਈ ਜਾਂਦਾ ਹੈ। ਬੱਚਿਆਂ ਨੂੰ ਕਿੰਨੀ ਸਪੋਰਟ ਮਿਲਦੀ ਹੈ, ਕਿੰਨਾ ਹੌਸਲਾ ਅਫਜ਼ਾਈ ਹੁੰਦੀ ਹੈ। ਇਹ ਦੂਜੇ ਕੋਈ ਕਿਰਪਾ ਨਹੀਂ, ਪਰਮਾਤਮਾ ਹੋਰ ਇਹਨੂੰ ਇਹਨੂੰ ਵੀ ਤੰਦਰੁਸਤੀ ਬਖਸ਼ੇ ਤੇ ਹੋਰ ਆਪ ਮਿਹਰ ਕਰੇ, ਕਿਰਪਾ ਕਰੇ।